ਜਦੋਂ ਤੁਰਿਆ ਆ ਰਿਹਾ ਨੇ ਤਾਂ ਉਹਦੇ ਮਨ ਵਿੱਚ ਇਹ ਖਿਆਲ ਵਾਰ-ਵਾਰ ਆ ਰਿਹਾ ਹੈ ਬੜਾ ਮਨ ਉਦਾਸ ਹੈ ਕਹਿੰਦਾ ਐਡੇ ਸਮਰੱਥ ਗੁਰੂ ਸਰਵ ਸ਼ਕਤੀਵਾਨ ਜਿਨ੍ਹਾਂ ਬਾਰੇ ਮੈਨੂੰ ਚੌਧਰੀ ਨੇ ਮਹਿਣਾ ਮਾਰਿਆ ਕਿ ਤੂੰ ਉਹਨਾਂ ਦੀ ਸੇਵਾ ਕਰਦਾ ਹੈ ਤੇ ਤੇਰੀ ਉਹ ਲਤ ਨਹੀਂ ਠੀਕ ਕਰ ਸਕਦੇ ਜਦੋਂ ਪਹੁੰਚਿਆ ਤਾਂ ਧੰ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਪਰਸ਼ਾਦਾ ਛਕਣ ਵਾਸਤੇ ਲੰਗਰ ਵਿੱਚ ਥਾਲ ਅੱਗੇ ਰੱਖ ਕੇ ਬੈਠੇ ਹੋਏ ਸਨ ਕਿਉਂਕਿ ਸੇਵਕ ਲੇਟ ਹੋ ਗਿਆ ਸੀ ਕਾਫੀ ਚਿਰ ਥਾਲ ਦੇ ਵਿੱਚ ਪ੍ਰਸ਼ਾਦਾ ਪਿਆ ਰਿਹਾ ਸਤਿਗੁਰਾਂ ਨੇ ਮੂੰਹ ਵਿੱਚ ਕੋਈ ਵੀ ਬੁਰਗੀ ਕੋਈ ਵੀ ਗ੍ਰਾਈ ਨਾ ਪਾਈ ਤਾਂ ਸਾਧ ਸੰਗਤ ਸਤਿਗੁਰਾਂ ਨੂੰ ਵੇਖ ਕੇ ਹੋਰ ਵੀ ਸੰਗਤ ਬੈਠੀ ਰਹੀ